ਹੈਲੋ ਸਟੂਡੈਂਟਸ, ਸਵਾਗਤ ਹੈ ਤੁਹਾਡੇ ਆਪਣੇ ਹੀ ਚੈਨਲ Punjab School ਵਿੱਚ। ਸੋ ਅੱਜ ਆਪਾਂ ਨੌਵੀਂ ਜਮਾਤ, ਪਾਠ ਦੂਜਾ, ਮਨੁੱਖੀ ਸਾਧਨ, ਅਰਥ-ਸਾਸ਼ਤਰ S S T book ਤੋਂ ਲਿਆ ਹੈ। ਸੋ ਅੱਜ ਆਪਾਂ ਇਸ ਦੇ ਪ੍ਰਸ਼ਨਾਂ ਉੱਤਰਾਂ ਬਾਰੇ ਅੱਜ ਵਿਚਾਰ ਕਰਾਂਗੇ। ਸੋ ਇਸ ਦਾ ਪਹਿਲਾ ਪ੍ਰਸ਼ਨ ਹੈ, ਦੋ ਕੁਦਰਤੀ ਸਾਧਨਾਂ ਦੇ ਨਾਂ ਦੱਸੋ। ਸੋ ਇਸ ਦਾ ਉੱਤਰ ਹੈ ਹਵਾ, ਖਣਿਜ। ਸੋ ਇਸ ਦਾ ਅਗਲਾ ਪ੍ਰਸ਼ਨ ਹੈ, ਜਰਮਨੀ ਅਤੇ ਜਾਪਾਨ ਜਿਹੇ ਦੇਸ਼ਾਂ ਦੇ ਤੇਜ਼ੀ ਨਾਲ ਆਰਥਿਕ ਵਿਕਾਸ ਕਿਵੇਂ ਕੀਤਾ? ਸੋ ਇਸ ਦਾ ਉੱਤਰ ਹੈ, ਜਰਮਨੀ ਅਤੇ ਜਾਪਾਨ ਵਰਗੇ ਦੇਸ਼ਾਂ ਨੇ ਮਨੁੱਖ ਪੂੰਜੀ ਨਿਰਮਾਣ ਵਿੱਚ ਨਿਵੇਸ਼ ਕਰਕੇ ਤੇਜ਼ੀ ਆਰਥਿਕ ਵਿਕਾਸ ਕੀਤਾ। ਸੋ ਇਸ ਦਾ ਅਗਲਾ ਪ੍ਰਸ਼ਨ ਹੈ, ਆਰਥਿਕ ਕਿਰਿਆਵਾਂ ਕੀ ਹਨ? ਸੋ ਇਸ ਦਾ ਉੱਤਰ ਹੈ, ਆਰਥਿਕ ਕਿਰਿਆਵਾਂ ਉਹ ਕਿਰਿਆਵਾਂ ਹਨ ਜੋ ਧਨ ਕਮਾਉਣ ਦੇ ਉਦੇਸ਼ ਨਾਲ ਕੀਤੀ ਜਾਂਦੀ ਹੈ, ਉਸ ਨੂੰ ਆਰਥਿਕ ਕਿਰਿਆਵਾਂ ਕਹਿੰਦੇ ਹਨ। ਸੋ ਅਗਲਾ ਪ੍ਰਸ਼ਨ ਹੈ, ਗੁਰਪ੍ਰੀਤ ਅਤੇ ਮਨਦੀਪ ਦੁਆਰਾ ਕੀਤੀਆਂ ਗਈਆਂ ਦੋ ਆਰਥਿਕ ਕਿਰਿਆਵਾਂ ਕਿਹੜੀਆਂ ਹਨ? ਸੋ ਇਸ ਦਾ ਉੱਤਰ ਹੈ, ਗੁਰਪ੍ਰੀਤ ਖੇਤ ਵਿੱਚ ਕੰਮ ਕਰਦਾ ਹੈ ਤੇ ਮਨਦੀਪ ਨੂੰ ਇੱਕ ਨਿੱਜੀ ਕੰਪਨੀ ਵਿੱਚ ਰੁਜ਼ਗਾਰ ਮਿਲ ਗਿਆ। ਸੋ ਇਸ ਦਾ ਆਨਸਰ ਸੀਗਾ। ਸੋ ਅਗਲਾ ਪ੍ਰਸ਼ਨ ਦੇ ਬਾਰੇ ਗੱਲ ਕਰਦੇ ਹਾਂ, ਗੌਣ ਖੇ ਖੇਤਰ ਦੀਆਂ ਦੋ ਉਦਾਹਰਨਾਂ ਲਿਖੋ। ਗੌਣ ਖੇਤਰ ਦੀਆਂ ਦੋ ਉਦਾਹਰਨਾਂ ਇਹ ਹਨ, ਖੰਡ ਦਾ ਗੰਨੇ ਤੋਂ ਨਿਰਮਾਣ ਕਰਨਾ, ਕਪਾਹ ਤੋਂ ਕੱਪੜੇ ਦਾ ਨਿਰਮਾਣ ਕਰਨਾ। ਸੋ ਅਗਲਾ ਪ੍ਰਸ਼ਨ, ਗੈਰ ਆਰਥਿਕ ਕਿਰਿਆਵਾਂ ਕਿਹੜੀਆਂ ਹਨ? ਸੋ ਇਸ ਦਾ ਉੱਤਰ ਹੈ, ਗੈਰ ਆਰਥਿਕ ਕਿਰਿਆਵਾਂ ਉਹ ਕਿਰਿਆਵਾਂ ਹਨ ਜੋ ਧਨ ਕਮਾਉਣ ਦੇ ਉਦੇਸ਼ ਨਾਲ ਨਹੀਂ ਕੀਤੀਆਂ ਜਾਂਦੀਆਂ, ਉਸ ਨੂੰ ਗੈਰ ਆਰਥਿਕ ਕਿਰਿਆਵਾਂ ਕਿਹਾ ਜਾਂਦਾ ਹੈ। ਸੋ ਅਗਲਾ ਪ੍ਰਸ਼ਨ ਹੈ, ਜਨਸੰਖਿਆ ਦੀ ਗੁਣਵੱਤਾ ਦੇ ਦੋ ਨਿਰਧਾਰਕਾਂ ਦੇ ਨਾਂ ਲਿਖੋ। ਸੋ ਇਸ ਦਾ ਉੱਤਰ ਹੈ, ਚੰਗੀ ਸਿੱਖਿਆ ਤੇ ਲੋਕਾਂ ਦੀ ਸਿਹਤ ਚੰਗੀ। ਤੇ ਸਭ ਤੋਂ ਵੱਧ ਸ਼ਾ ਸਾਖਰਤਾ ਵਾਲੇ ਰਾਜਾਂ ਦੇ ਨਾਂ ਲਿਖੋ। ਸਾਖਰਤਾ ਵਾਲੇ ਰਾਜਾਂ ਦੇ ਨਾਂ ਇਹ ਹਨ, ਕੇਰਲ। ਸੋ ਅਗਲਾ ਪ੍ਰਸ਼ਨ ਹੈ, ਛੇ ਤੋਂ ਚੌਦਾਂ ਸਾਲ ਦੀ ਉਮਰ ਵਰਗੇ ਸਾਰੇ ਬੱਚਿਆਂ ਨੂੰ ਐਲੀਮੈਂਟਰੀ ਸਿੱਖਿਆ ਪ੍ਰਦਾਨ ਕਰਨ ਲਈ ਚੁੱਕੇ ਗਏ ਕਦਮਾਂ ਦੇ ਨਾਂ ਲਿਖੋ। ਸੋ ਇਸ ਦਾ ਉੱਤਰ ਹੈ ਸਰਵ ਸਿੱਖਿਆ ਅਭਿਆਨ। ਸੋ ਅਗਲਾ ਪ੍ਰਸ਼ਨ ਹੈ, ਭਾਰਤ ਵਿੱਚ ਜਨਸੰਖਿਆ ਦੀ ਕਾਰਜਸ਼ੀਲਤਾ ਉਮਰ ਹੱਦ ਤੱਕ ਕੀ ਹੈ? ਸੋ ਇਸ ਦਾ ਉੱਤਰ ਹੈ ਪੰਦਰਾਂ ਸਾਲ ਤੋਂ ਲੈ ਕੇ ਉਣੰਜਾ ਸਾਲ ਤੱਕ, ਉਣਾਹਠ ਸਾਲ ਤੱਕ।
ਸੋ ਅਗਲਾ ਪ੍ਰਸ਼ਨ ਹੈ, ਭਾਰਤ ਸਰਕਾਰ ਦੁਆਰਾ ਰੁਜ਼ਗਾਰ ਅਵਸਰ ਪ੍ਰਦਾਨ ਕਰਨ ਲਈ ਚਲਾਏ ਗਏ ਦੋ ਪ੍ਰੋਗਰਾਮਾਂ ਦੇ ਨਾਂ ਲਿਖੋ। ਸੋ ਇਸ ਦਾ ਉੱਤਰ ਹੈ ਸਰਬ ਜੰਤਰੀ ਗ੍ਰਾਮ ਸਵੈ ਰੁਜ਼ਗਾਰ ਯੋਜਨਾ, ਦੂਸਰਾ ਹੈ ਸੰਪੂਰਨ ਗ੍ਰਾਮੀਣ ਰੁਜ਼ਗਾਰ ਯੋਜਨਾ। ਸੋ ਇਹ ਇਸ ਦੇ ਛੋਟੇ ਪ੍ਰਸ਼ਨ ਸੀਗੇ। ਸੋ ਆਪਾਂ ਅਗਲੀ ਵੀਡੀਓ 'ਚ ਦੁਬਾਰਾ ਮਿਲਦੇ ਹਾਂ।